ਜੇ ਕਿਸੇ ਨੂੰ ਮੰਗੇਗਾ ਨਹੀਂ ਤਾਂ ਕੋਈ ਕਹਿੰਦਾ ਮੈਂ ਤਾਂ ਬਾਹਰ ਘੁੰਮਣ ਜਾ ਦਵਾਈ ਵਾਲੇ ਪਕੌੜੇ ਖਾ ਰਿਹਾ ਅਗਰਵਾਲ ਸਵੀਟ ਦੁਕਾਨ ਤੇ।
ਉਹ ਸਾਡੇ ਲੜ ਪਏ ਬੰਦੇ, ਪਕੌੜੇ ਪਿੱਛੇ ਲੜ ਪਏ, ਡਰਾਈਵਰ ਪਕੌੜੇ ਪਿੱਛੇ ਲੜ ਪਏ।
ਹਾਂ, ਲੜ ਪਏ ਗਾਲੀ ਲੜਾਈ ਪਏ।
ਫੌਜੀ ਪਕੌੜਿਆਂ ਪਿੱਛੇ ਲੜ ਪਿਆ ਫੌਜੀ।
ਹਾਂ, ਕੋਈ ਵੀ ਧਮਕੀ ਦਿੰਦਾ। ਖਾ ਲਿਆ ਖਾ ਲਿਆ, ਮੈਂ ਤਾਂ ਖਾ ਸਿੱਧੀ ਖਾ ਕੇ ਪੇਟ 'ਚ ਪਾਏਗਾ, ਬਾਹਰ ਗਿਆ ਕੋਈ।
के दर्द के लिए जो भाई कमर के दर्द से कमर को टेढ़ी करके चलते, लकड़ी का सहारा लेके चलते, इस तेल को लगाओ। जो भाई बैठ जाते हैं, दिल में धोपड़
ਤੇਰਾ ਮਾਲਸ਼ ਵਾਲਾ ਤੇਲ ਲੈ ਫਰਕ ਪਿਆ ਨਾ?
मत सोचना।
ਹੈਗਾ ਰਾਮ ਬਾਈ।
लगाएंगे तो
ਵੀ ਆਪਾਂ ਲਈਆਂ ਇਹ ਸ਼ੀਸ਼ੀਆਂ ਮਾਲਸ਼ ਦਾ ਤੇਲ, ਬਜ਼ੁਰਗਾਂ ਦੀ ਹੈ ਜਾਂ ਫਾਇਦਾ ਦਰਦ ਦੁਰਦ ਵਾਸਤੇ। ਤਾਂ ਇਹਨੇ ਲਵਾਈ ਆਪਣਾ, ਤਾਂ ਇਹਨੂੰ ਮਿਲ ਗਿਆ ਫਾਇਦਾ, ਦਸ ਮਿੰਟ ਬਾਅਦ ਦਰਦ ਘਟ ਗਿਆ ਕਹਿ ਰਿਹਾ। ਹੈਲੋ ਦੋਸਤੋ, ਗੁੱਡ ਮਾਰਨਿੰਗ ਜੀ। ਅੱਜ ਤਾਰੀਖ ਹੈ ਨੌਂ ਤੇ ਦਿਨ ਹੈ ਸ਼ੁੱਕਰਵਾਰ ਤੇ ਆਪਾਂ ਰਾਜਪੁਰੇ ਚੱਲੇ ਆਂ। ਟੈਕਸੀ ਸਟੈਂਡ ਜਾਵਾਂਗੇ ਪਹਿਲਾਂ ਤੇ ਨਾਲ ਆਇਆ ਆਪਣੇ ਦੋਸਤ ਸੱਤੀ। ਸੱਤੀ, ਕੀ ਹਾਲ ਹੈ ਬਈ?
ਵਧੀਆ ਵੀਰ ਜੀ, ਠੀਕ ਠਾਕ।
ਹੋਰ ਠੀਕ ਠਾਕ?
ਐਨ ਵਧੀਆ ਜੀ, ਤੁਸੀਂ ਸੁਣਾਓ?
ਸੱਤੀ ਨੂੰ ਆਪਾਂ ਅੱਗੇ ਬਾਜ਼ਾਰ ਚ ਉਤਾਰਨਾ, ਇਹ ਆਪਣਾ ਕੰਮ ਵਾਸਤੇ ਜਾ ਰਿਹਾ ਤੇ ਆਪਾਂ ਜਾ ਰਹੇ ਹਾਂ taxi stand, Singh taxi stand. ਤੇ ਤਾਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ, ਜਿਹਨੂੰ ਬਾਈ ਨੂੰ ਜ਼ਰੂਰਤ ਹੈ ਪਿਕ ਡਰੋਪ ਵਾਸਤੇ, ਦਿੱਲੀ ਏਅਰਪੋਰਟ, ਚੰਡੀਗੜ੍ਹ ਵਾਸਤੇ ਜਾਂ ਅੰਮ੍ਰਿਤਸਰ ਵਾਸਤੇ, ਜਿਹਨੂੰ ਵੀ ਲੋੜ ਆ ਵੀਰੇ, ਆਪਣੇ ਨਾਲ ਸੰਪਰਕ ਕਰੋ। ਆਪਣਾ ਨੰਬਰ ਹੈ double eight four seven six four double seven seven four. All India permit, ਕਿਤੇ ਵੀ ਜਾਣਾ ਕਾਲ ਕਰ ਸਕਦੇ ਹੋ। ਤੇ ਆਪਾਂ ਹੁਣ ਚੱਲਦੇ ਹਾਂ ਆਪਣੇ Singh taxi stand. Congress party ਕੀ ਹੈ ਰੈਲੀ। ਹਮ, ਇਹ- ਹਾਂਜੀ, ਉਹ ਜਿਹੜਾ ਆਪਣਾ ਦੇਸੀ ਦਵਾ ਵਾਲਾ ਬੈਠੇ ਸੀਗਾ ਆਪਣੇ ਦੁਕਾਨ ਦੇ ਅੱਗੇ, ਗੁਰਦੁਆਰਾ ਬਾਬਾ ਜੀਵਨ ਸਿੰਘ ਗੁਰਦੁਆਰੇ ਕੋਲ, ਆਪਾਂ ਵੀ ਸ਼ੀਸ਼ੀ ਲਈ ਸੀਗੀ। ਇਹ ਇਹ ਸ਼ੀਸ਼ੀ ਤਾਂ ਨਾ ਆਪਾਂ ਪਹਿਲਾਂ ਦੋ ਕੁ ਸਾਲ ਪਹਿਲਾਂ ਲਈ ਸੀਗੀ ਆਪਣਾ ਸਬਜ਼ੀ ਮੰਡੀ ਰਾਜਪੁਰੇ। ਉਹ 'ਚ ਨਾ ਮਾਤਾ ਨੂੰ ਫਾਇਦਾ ਹੋਇਆ ਸੀਗਾ, ਮਾਤਾ ਨੇ ਬਾਅਦ 'ਚ ਡਿਮਾਂਡ ਕਰੀ ਤੀ ਇਹਦੀ ਸ਼ੀਸ਼ੀ ਦੀ। ਬਾਅਦ 'ਚ ਇਹ ਤਾਂ ਆਉਂਦੇ ਸਾਲ 'ਚ ਇੱਕ ਦੋ ਵਾਰ ਆਉਂਦੇ ਆ, ਪਰ ਆਪਾਂ ਨੇ ਨਾ ਹੁਣ ਇਹਨਾਂ ਨੂੰ ਅੱਜ ਪਿੰਡ 'ਚ ਹੀ ਆ ਕੇ ਆਪਾਂ ਦੋ ਸ਼ੀਸ਼ੀਆਂ ਲੈ ਲਈਆਂ ਮਾਤਾ ਵਾਸਤੇ ਆ, ਇੱਕ ਆਪਣੇ ਵਾਸਤੇ, ਇੱਕ ਮਾਤਾ ਵਾਸਤੇ ਲੈ ਲਈ। ਜਿੱਦਾਂ ਦੇ ਉਹ ਕਹਿੰਦੇ ਵਰਤ ਕੇ ਇਹਨੂੰ ਫਾਇਦਾ ਹੋਇਆ ਸੀਗਾ। ਉਹ ਤੋਂ ਬਾਅਦ ਉੱਥੇ ਰੌਣਕ ਵੀ ਚੰਗੀ ਲੱਗੀ ਆਪਣੇ ਲੈਣ ਤੋਂ ਬਾਅਦ। ਹਾਂਜੀ ਦੋਸਤੋ, ਤੇ ਇਹ ਮੇਲਾ ਲੱਗਿਆ ਸੀਗਾ ਜਿਹੜਾ ਝੰਡਾ ਗਰਾਊਂਡ 'ਚ, ਇਹ ਹੋ ਗਿਆ ਸਮਾਪਤ। ਇਹ ਪੱਟ ਪਟਾਈ ਬਿਲਕੁਲ ਸਾਰੀ ਹੋ ਗਈ ਇੱਥੋਂ। ਇਹਨਾਂ ਨੂੰ ਦੇਖੋ ਪੰਦਰਾਂ ਦਿਨ ਤਾਂ ਇਹ ਲਾਣ 'ਚ ਲੱਗਦੇ ਨੇ ਘੱਟੋ ਘੱਟ, ਤੇ ਹਫਤੇ ਹਫਤੇ 'ਚ ਪੰਜ ਛੇ ਦਿਨ ਦਾ ਪੱਟ ਪਟਾਈ ਕਰਤੀ ਇਹਨਾਂ ਨੇ। ਆਪਣਾ ਇਹ ਅੱਜ ਛੇਵਾਂ ਦਿਨ ਆ ਉਹਨਾਂ ਨੂੰ ਦੇਖਣ ਦਾ, ਪੰਜਵਾਂ ਤੇ ਛੇਵਾਂ। ਇੱਕ ਦੋ ਦਿਨ ਪਹਿਲਾਂ ਵੀ ਚਲੋ ਉਹਨੇ ਸਮਾਪਤੀ ਕਰਦੇ ਆ, ਉਦੋਂ ਵੀ ਟਾਈਮ ਲੱਗਦਾ। ਹਫਤੇ 'ਚ ਇਹਦੀ ਪੱਟ ਪਟਾਈ ਹੋਈ ਹੈ ਮੰਨ ਕੇ ਚੱਲੋ, ਤੇ ਪੰਦਰਾਂ ਦਿਨ ਇਹਨੂੰ ਫਿੱਟ ਕਰਨ 'ਚ ਲੱਗੇ ਸੀਗੇ ਜਿਹੜਾ ਇੱਥੇ ਮੇਲਾ ਸੀਗਾ।
ਹਾਂਜੀ ਦੋਸਤੋ, ਤੇ ਆਪਾਂ ਆਪਣੇ ਸਿੰਘ ਟੈਕਸੀ ਸਟੈਂਡ ਆ ਗਏ ਜੀ। ਬੈਠਦੇ ਹਾਂ ਅੱਡੇ ਤੇ। ਤੇ ਇੱਥੇ ਸਾਡੇ ਪ੍ਰਧਾਨ ਜੀ ਟੋਪੀ ਆਏ ਵੇ ਨੇ, ਦੋ ਤਿੰਨ ਗੱਡੀਆਂ ਖੜੀਆਂ, ਟੈਂਪੋ ਟਰੈਵਲ ਖੜੀ ਆ ਤੇ ਫੌਜੀ ਦੀ ਤੂਫਾਨ ਖੜੀ ਆ ਤੇ ਆਪਣੀ ਵੈਗਨਰ ਗੱਡੀ ਖੜੀ ਆ। ਤੇ ਬੈਠਦੇ ਹਾਂ ਜੀ ਅੱਡੇ ਤੇ। ਅੱਜ ਮੌਸਮ ਵੀ ਸਾਫ਼ ਆ, ਧੁੱਪ ਆ। ਪਿਛਲੇ ਦੋ ਦਿਨਾਂ ਨਾਲੋਂ ਅੱਜ ਦਾ ਮੌਸਮ ਸਾਫ਼ ਆ, ਗਰਮੈਸ਼ ਆ ਦਿਨ ਚ ਅੱਜ ਦੇ। ਹਾਂਜੀ ਦੋਸਤੋ, ਦੁਪਹਿਰ ਦੇ ਦੋ ਵਜ ਗਏ ਤੇ ਆਪਣੇ ਬਰਹਾਲਾ ਫੌਜੀ ਆ ਗਏ। ਫੌਜੀ ਕਿੱਥੇ ਗਿਆ ਸੀ ਅੱਜ?
ਅਸੀਂ ਇਹ ਗੱਡੀ ਪਾਸਿੰਗ ਕਰਾਉਣ ਗਏ ਸੀ।
ਪਾਸਿੰਗ ਇਹ ਗੱਡੀ ਦੀ?
ਹਾਂ। ਉਹ ਹਾਂ।
ਇਹਦੀ ਪਾਸਿੰਗ ਖਤਮ ਹੋਤੀ ਗਿਆ?
ਹਾਂ।
ਕਰਾਈ ਜਾਂਦੇ ਸਾਲ ਬਾਅਦ ਕਿ ਅਸੀਂ ਲੇਟ ਫੇਟ?
ਦੋ ਸਾਲ ਦੀ ਹੋ ਗਈ।
ਕਿੰਨੇ ਦੀ ਹੋਈ ਆ?
ਦੋ ਸਾਲ ਦੀ ਪੈਂਤੀ ਚਾਰ ਹਜ਼ਾਰ ਤੱਕ।
ਆਪਣੀ ਪੰਜਾਬ ਵਾਲੀ ਕਿਹੜੀ ਪੰਜਾਬ ਦੀ ਆ?
ਪੰਜਾਬ ਦੀ।
ਹਾਂ ਫੌਜੀ ਯਾਰ, ਗੇੜਾ ਵੀ ਨਹੀਂ ਆਇਆ, ਤਿੰਨ ਚਾਰ ਦਿਨ ਹੋ ਗਏ ਯਾਰ।
ਇਹਦਾ ਪੈਂਟ ਬਸ ਉਹੀ ਲਾਇਆ ਬਸ।
ਹਨਾ?
ਜਿਹੜਾ ਉਹੀ ਲਾਇਆ, ਕੰਮ ਠੰਡਾ, ਧੁੱਪ ਚੜੀ ਹੈ, ਦੇਖੋ ਧੁੰਦ ਪੈ ਜਾਏਗੀ।
ਹਾਂ। ਅੱਜ ਮੌਸਮ ਵੀ ਸਾਫ਼ ਆ, ਕੱਲ ਫੇਰ ਠੰਡੇ, ਉਮੀਦ ਲੱਗ ਠੰਡਾ ਹੋਏਗਾ। ਧੁੱਪ ਵਧੀਆ ਨਿਕਲੀ ਆ ਅੱਜ।
ਧੁੱਪ ਕੜਾਕੇ ਵਾਲੀ।
ਹੂੰ, ਚੱਲਦੇ ਆਂ ਜੀ ਆਪਾਂ, ਬਸ ਥੋੜੀ ਦੇਰ ਵੇਟ ਕਰਕੇ ਨਾ ਫਿਰ ਮਾਰਕੀਟ ਨਿਕਲਦੇ ਆ, ਮਾਰਕੀਟ ਜਾ ਕੇ ਸਮਾਨ ਲਵਾਂਗੇ।
ਲੋੜੀ ਆ।
ਹੂੰ।
ਅੱਜੇ ਕਿਹੜਾ ਮੰਗੇਗਾ ਨਹੀਂ ਲੱਗੂ, ਕਹਿੰਦਾ ਮੈਂ ਤਾਂ ਬਾਅਦ ਘੁੰਮਣ ਜਾ ਦਵਾਈ ਵਾਲੇ ਪਕੌੜੇ ਖਾ ਰਿਹਾ ਅਗਰਵਾਲ ਸਵੀਟ ਦੁਕਾਨ ਤੇ। ਆ ਵੇਖੋ ਜੀ, ਅਗਲੇ ਤਾਂ ਬੇਈਮਾਨੀ ਕਰ ਰਿਹਾ ਮੰਗਤ ਸਿੰਘ ਅਗਰਵਾਲ।
ਬੇਈਮਾਨੀ ਅਸੀਂ ਕਾਹਦੀ ਕਰਨੀ?
ਬੇਈਮਾਨੀ ਕਰ ਰਿਹਾ ਸਾਡੇ ਨਾਲ ਕਹਿ ਕੇ, ਕਹਿੰਦਾ ਚਾਹ ਪੀਣ ਵਾਸਤੇ ਕਹਿ ਕੇ, ਹੁਣ ਮੈਂ ਪਿੱਛੇ ਚਾਹ ਪੀ ਰਿਹਾ ਇੱਥੇ ਸਾਡੇ ਬੇਈਮਾਨੀ ਕਰ ਰਿਹਾ।
ਟ੍ਰੈਫਿਕ ਵਾਲੇ ਦੇਖ ਕੇ ਪਰੇ ਹੋ ਜਾਂਦੇ ਵੀ।
ਉਹਨਾਂ ਪਤਾ ਜੇ ਇਹਦੇ ਅੱਗੇ ਗਏ ਇਹਨੇ ਬ੍ਰੇਕ ਮਾਰਨੀ ਕੋਈ ਨਹੀਂ, ਮੈਂ ਇਹਦੇ ਕੋਲੋਂ ਲੱਗਣੀ ਦੇ ਕੇ ਇਹਨੇ ਭਜਾਣੀ ਆ, ਇਹਨੇ ਭੈਣ ਉੱਪਰ ਚੱਕ ਦੇਣੀ ਆ।
ਇੱਧਰ ਗਈ ਸੀ ਬਰਵਾਲਾ ਸਾਈਡ, ਰਾਣੇ ਦੀ ਗੱਡੀ ਨਵੀਂ ਹੈ ਨਾ, ਬਿਲਕੁਲ ਨਵੀਂ ਹੈ ਹਾਲੇ। ਉਹਦਾ ਪੰਜ ਸੌ ਰੁਪਏ ਦੇ ਕੇ ਛੱਡਿਆ ਜੀ, ਇਹਨਾਂ ਨੇ ਰੋਕਿਆ ਨਹੀਂ।
ਉਹ ਉਹ ਤਾਂ ਬਾਹਰ ਦੇ ਕੇ ਆਂਦੇ ਨੇ, ਤਾਂ ਘਰ ਹੀ ਦੇ ਸੀ, ਘਰ ਹੀ ਬੋਰਡ ਕਰਾ ਲਈ ਇਹਨੇ ਤਾਂ।
ਕਿੱਥੇ ਲੈ ਕੇ ਆਈ ਘਰੇ ਮੈਂ?
ਇਹਨੇ ਤਾਂ ਘਰ ਹੀ ਬੋਰਡ ਕਰਾ ਲਈ।
ਕਿੱਥੇ ਦੇਖੀ ਉਹਦਾ ਆਪਣੀ ਕੋਈ ਹੈਗੇ ਲਾਲ ਡਾੜੀ ਤਾਂ ਹੋਈ, ਆਪਣੀ ਲਾਲ ਡਾੜੀ ਤਾਂ ਹੋਈ ਸੀ। ਹੁਣ ਕੋ ਰੋਕਦੇ? ਹੁਣ ਵੀ ਉਹੀ ਰੂਟ ਹੈ।
ਬੱਚਿਆਂ ਦਾ।
ਹੋਰ ਕੀ, ਕਿਸੇ ਭੈਣ ਚ ਦਵਾਈ ਦੀ ਦਵਾਈ।
ਓਏ।
ਇਹ
ਮੇਰੇ ਵੀ
ਕੱਢਣੀ।
ਉਹ ਤਾਂ ਹੁਣੇ ਗੱਡੀ ਹੋ ਜਾਂਦੀ ਹੈ, ਉਸੇ ਰੂਟ ਜਾਂਦੀ ਹੈ। ਹੁਣ ਕੋ ਰੋਕਦੇ? ਦਸ ਮਹੀਨੇ ਸਾਲ ਹੋ ਗਏ।
ਮੰਗਾ ਖਾ ਕੇ ਪਕੌੜੇ ਬੈਠ ਗਿਆ ਬਈ। ਫੋਨ ਆ ਗਿਆ, ਰਾਤ ਦਾ ਫੋਨ ਆ ਗਿਆ।
ਕਿੱਦਾਂ?
ਭਾਈ ਦਾ ਰਾਣਾ।
ਭਰਾ ਹੋ ਕੇ ਗੱਲਾਂ ਸੁਣਦਾ ਫਿਰ ਭੈਣ ਖੜਦਾ ਮਾਰਾ ਭਾਈ ਫੜਦਾ।
ਉਹ ਸਾਡੇ ਲੜ ਪਏ ਬੰਦੇ, ਪਕੌੜੇ ਪਿੱਛੇ ਲੜ ਪਏ, ਡਰਾਈਵਰ ਪਕੌੜੇ ਪਿੱਛੇ ਲੜ ਪਏ।
ਫੌਜੀ ਪਕੌੜਿਆਂ ਪਿੱਛੇ ਲੜ ਪਿਆ ਫੌਜੀ।
ਹਾਂ, ਉਹੀ ਮੈਂ ਧਮਕੀ ਦਿੰਦਾ। ਖਾ ਲਿਆ, ਖਾ ਲਿਆ, ਮੈਂ ਤਾਂ ਖਾ ਸਿੱਧੀ ਖਾ ਕੇ ਪੇਟ 'ਚ ਪਾਏਗਾ, ਬਾਹਰ ਗਿਆ ਕੋਈ।
ਤੇ ਦੇ ਦੀ ਹੋਣਾ ਤੈਨੂੰ ਕਿਹਾ।
ਜਿਹੜੀ ਸਾਡੀ ਕਪੈਸਿਟੀ ਖਾਵਾਂਗੇ ਉਹ ਅੱਛਾ ਜੀ।
ਤੈਨੂੰ ਖਾਣ ਨੂੰ ਮਨਾ ਕਰਿਆ ਸੀ, ਖਾ।
ਹਾਂ।
ਜਿਹੜੀ ਸਾਡੀ ਕਪੈਸਿਟੀ ਨੂੰ ਖਾਵਾਂਗੇ।
ਕਰ ਆਰਡਰ ਬ੍ਰੈਡ ਪਕੌੜਾ।
ਜੋ ਮਰਜ਼ੀ ਖਾ ਲਓ ਯਾਰ।
ਇਹ ਚੱਕਰ ਲੱਗਿਆ ਵਾ।
ਪਕੌੜੇ ਖਾਓ ਜੋ ਮਰਜ਼ੀ, ਸਮੋਸੇ ਖਾਓ।
Rambo Rambo Rambo.
ਲੱਗਿਆ ਹੋਇਆ
ਗੁੱਸਾ ਕਰ ਗਿਆ ਜੇ ਗੁੱਸਾ।
ਤੇਰੀ ਗੱਡੀ ਨੂੰ ਹਲੇ ਪੁਲਿਸ ਵਾਲੇ ਰੋਕ ਲੈਣ, ਰੋਕ ਲੈਣ, ਇਹਦੀ ਨੂੰ ਰੋਕਣ ਹੈ।
ਰੋਕ ਲੈਂਦੇ ਮੇਰੀ ਵਾਲੀ ਨੂੰ, ਰੋਕ ਲੈਂਦੇ ਨੇ, ਹੋਰ ਕੀ।
ਹਾਂ, ਫੇਰ ਇਹਦੀ ਰੋਕ ਕੇ ਦਿਖਾਉਣ।
ਉਹ ਭੈਣ ਦਿੱਲੀ ਰੋਜ਼ ਹੀ ਰੋਕਣ ਲੱਗ ਗਏ।
ਚੱਲ ਲਿਆ ਹੁਣ
ਸਾਡੇ ਵਾਲੇ ਸਾਡੇ ਵਾਲੇ ਤੂਫਾਨ ਹੀ ਰੁਕਦੇ ਹੈਗੇ।
ਭਾਈ। ਆਲਰੇਡੀ ਪਰਮਿਟ ਆ, ਆਲਰੇਡੀ ਪਰਮਿਟ ਆ, ਨੈਸ਼ਨਲ ਪਰਮਿਟ ਆ।
ਹਾਂ,
ਸਾਲਾ ਪਹਿਲਾਂ ਪਰਮਟ ਦੇਖਿਆ ਜਿੱਤੇ ਆਲ ਇੰਡੀਆ ਦੇ ਜਿੱਤੇ ਪੀਬੀ ਗਿਆਰਾਂ ਲਿਖਿਆ ਹੋਇਆ।
ਉਹ ਤਾਂ ਕਿਹਦੇ ਭੈਣ ਦੀ ਤਾਈ ਚਲਵਾਈ ਦੀ, ਹੁਣ ਕੋਈ ਚਲਵਾਉਂਦੇ।
ਸਾਲਾ ਕਿਉਂ ਸੀਰੀਅਸ ਹੋ ਰਿਹਾ ਤੂੰ? ਤਲਪਦਾ ਕਿਉਂ ਇੰਨਾ ਛੇਤੀ?
ਹਾਂ, ਇਹ ਉਹ ਉਂਗਲ ਬਾਸੀ, ਇਹ ਦੱਸ ਦੇ, ਉਂਗਲ ਦੱਸ ਦੇ।
ਜਿ- ਜਿੱਦਣ ਫੜ ਲਈ ਉਦੋਂ ਛੱਡ ਕੇ ਆ ਜਾਂਗੇ।
ਆਏ ਆਏ ਫੌਜ। ਹਾਂ, ਸਹੀ
ਹਾਂ, ਜਿੱਥੇ ਗਈ ਹੁਣ।
ਜਿਵੇਂ ਉੱਥੇ ਉੱਥੇ ਖਿਲਾ ਰਿਹਾ ਸੀ।
ਸਹੀ ਗੱਲ ਆ। ਹਾਂ, ਓਕੇ ਓਕੇ ਹੋ ਗਿਆ
ਆਹੋ
ਹਾਂ,
ਵੀ।
ਫੌਜੀ ਬਾਈਪਾਸ ਤੇ ਤੇਰਾ ਖਾਣੇ ਤੂੰ ਖਿਲਾਰ ਗਿਆ ਸੀ ਕਿ ਆਪਣੇ ਆਪ ਲੈ ਗਏ ਸੀ ਉਹ?
ਸਾਡੀ ਚਾਹ ਆ ਗਈ। ਚਾਹ ਤੋਂ ਪਹਿਲਾਂ ਨਾ ਗੱਪ ਸ਼ੱਪ ਹੋ ਗਈ।
ਉਹ ਗਿਆ ਕਿਆ
ਮੇਰੀ ਸੁਣ ਗੱਲ ਓ ਫੌਜੀ,
ਸਾਡੇ ਦੋ ਬੰਦੇ ਬੈਠੇ ਸੀਗੇ ਪਿੱਛੇ ਪਹਿਲਾਂ ਹੀ, ਉਹ ਪਿੱਛੇ ਗੱਲਾਂ ਕਰ ਰਹੇ ਦੇਖੋ, ਰਾਜਨ ਮੰਗਾ
ਸ਼ਾਮ ਦਾ ਕੀ ਪ੍ਰੋਗਰਾਮ ਹੈ ਤੇਰਾ? ਪਹਿਲਾਂ ਤੂੰ ਦੱਸ।
ਦੇ ਦੇ ਪੈਸੇ ਲੈ ਲੈ।
ਮੈਂ ਤੈਨੂੰ ਪੁੱਛਦਾ, ਸ਼ਾਮ ਦਾ ਕੀ ਪ੍ਰੋਗਰਾਮ ਹੈ ਤੇਰਾ?
ਤੇ ਉਹ ਵਿੱਚ ਹਾਂਸੀ ਮਜ਼ਾਕ ਵੀ ਹੋ ਲਿਆ ਬਈ।
ਕਿਉਂ, ਕੀ ਹੋ ਗਿਆ?
ਦੇਗਾ ਪੈਸੇ?
ਚਾਹ ਪੀਂਦੇ ਆ, ਚਾਹ ਤੋਂ ਪਹਿਲਾਂ ਪੀਂਦੇ ਆ ਪਾਣੀ। ਚਾਹ ਨਾਲ ਲੱਡੂ ਵੀ ਸੇ।
ਫੌਜੀ ਨੂੰ ਖਿਲਾਏ
ਫੌਜੀ ਚਾਚੇ ਬਣਾ ਵੀ, ਚਾਚੇ ਚਾਚੇ ਖਾ। ਟੋਪੀ ਟੋਪੀ ਵੀਰ, ਇਹ ਚਾਚਾ ਲੱਡੂ, ਚਾਹ ਲੱਡੂ ਖਾ ਰਿਹਾ।
ਚਾਚਾ ਜੀ
ਲੈ।
ਟੋਪੀ ਪ੍ਰਧਾਨ ਜੀ,
ਕੀ ਉਹਦਾ ਬੰਦ ਕਰੇ ਪਿਆ।
ਵੇਖੋ ਚਾਚਾ ਲੱਡੂ ਖਾ ਰਿਹਾ।
ਹੂੰ ਇਹਦੀਆਂ ਲੱਤਾਂ ਬੰਨੋ, ਉਹਦੀਆਂ ਲੱਤਾਂ। ਮੈਂ ਲੱਤਾਂ ਬੰਨ ਲਿਆ, ਲੱਤਾਂ ਬੰਨ ਲੈ ਲੱਤਾਂ ਵਾ। ਹਟ ਨਹੀਂ ਰਿਹਾ। ਉਹ ਠੀਕ ਹੈ। ਹਾਂਜੀ ਦੋਸਤੋ, ਤੇ ਆਪਾਂ ਹੁਣ ਆਪਣੇ ਟੈਕਸੀ ਸਟੈਂਡ ਤੋਂ ਆ ਗਏ ਆ ਮਾਰਕੀਟ ਤੇ। ਇੱਕ ਤੋਂ ਦੁਕਾਨ ਤੋਂ ਲੈ ਲਿਆ ਸਮਾਨ। ਹੁਣ ਆਪਾਂ ਚੱਲਦੇ ਹਾਂ ਦੂਜੇ ਪਾਸੇ ਲక్ష్ਮੀ ਨਮੀਨ ਨਮਕੀਨ ਵਾਲੇ ਕੋਲ। ਉਹ ਤੋਂ ਬਾਅਦ ਲੈ ਕੇ ਆਣਾ ਆਪਾਂ ਅੰਡੇ। ਅੰਡੇ ਦਾ ਰੇਟ ਦੇਖਦੇ ਹਾਂ ਅੱਜ ਦਾ ਅੰਡੇ ਦਾ ਕੀ ਰੇਟ ਹੈ। ਲੈ ਇਹ ਵੀ ਘਰ ਦੇ ਦਿਓ ਕਿ ਡਿਮਾਂਡ ਪੂਰੀ। ਇਹਨੂੰ ਵੀ ਰੋਜ਼ ਕਹਿੰਦੇ ਲੈ ਕੇ ਆਉਣਾ, ਲੈ ਕੇ ਆਉਣਾ। ਲੈ ਸਾਂਭੋ, ਲਵਾ ਦੇ ਦੋ ਸੌ ਢਾਈ ਸੌ ਰੁਪਏ ਦੋ ਸੌ। ਹੂੰ ਅੱਗੇ ਜਾਏਗਾ ਤੂੰ, ਮੈਂ ਨਹੀਂ ਆਣੇ ਦਾ ਲੋਟ। ਲੈ ਯਾਰ ਆਪਾਂ ਲੈ ਲੈ ਕੇ ਨਾਲੀ 'ਚ ਸਫਾਈ ਸਫਾਈ ਕਰਨੇ ਨੂੰ। ਇਹਦੇ ਬਹੁਤ ਦੇਰ 'ਚ ਕਹਿੰਦੇ ਲੈ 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 ਲੈ, ਹਰੇਕ ਵਾਰੀ ਭੁੱਲ ਜਾਂਦੇ ਸੀਗੇ। ਬਾਈ ਨੇ ਮੰਗਿਆ ਸੀ ਢਾਈ ਸੌ, ਦੋ ਸੌ ਤੀਹ ਦਾ ਦਿਆ। ਹੁਣ ਹੀ ਨਹੀਂ ਪਤਾ ਮਹਿੰਗਾ ਸਸਤਾ, ਕਹਿੰਦਾ ਸਸਤੇ ਵੀ ਆਉਂਦੇ ਆ ਤੋਂ ਲੈ ਲਿਆ। ਚਲ ਇਹ ਵੀ ਕੰਮ ਆਏਗਾ ਨਾਲੀ ਨੂਲੀ ਸਾਫ਼ ਕਰਨ ਦੇ, ਗੱਡੀ ਗੁੱਡੀ ਵਾਸ਼ ਕਰਦੇ ਨਾ ਉੱਥੇ ਗਾਰਾ ਗੁਰਾ ਹੋਈ ਜਾਂਦਾ। ਹੈਲੋ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਅੰਡਿਆਂ ਦੀ ਦੁਕਾਨ ਤੇ। ਸੰਡੇ ਹੋ ਜਾਂ ਮੰਡੇ, ਹਰੀਸ਼ ਦੇ ਰੋਜ਼ ਖਾਓ ਅੰਡੇ। ਹਰੀਸ਼ ਦੇਖ ਰਿਹਾ ਮਿਥੁਨ ਚੱਕਰਵਰਤੀ ਦੀ ਫਿਲਮ। ਇਹ ਆਪਣੇ ਕਾਪੀਰਾਈਟ ਆ ਜਾਏਗਾ, ਆਪਾਂ ਇਹ ਸ਼ੋਅ ਨਹੀਂ ਕਰ ਸਕਦੇ, ਇਹ ਆਪਣੇ ਸ਼ੋਅ ਕਰਨ ਦਾ ਆਰਡਰ ਨਹੀਂ ਹੈ। ਰੱਖ ਦੇ ਮਿੱਤਰਾ, ਪਹਿਲਾਂ ਰੱਖ ਖਾਰਾ, ਖਾਰਾ ਪਾਣੀ ਨੀਚੇ ਰੱਖ ਦੇ, ਨੀਚੇ ਉਹ ਗਿਰ ਜਾਣਾ, ਫਾਇਦਾ ਕੀ ਆ, ਪਲਟ ਜਾਣਾ।
ਸੇਠ, ਅੰਡੇ ਕਿਆ ਰੇਟ ਹੈ? और ये रेट दो सौ बीस रुपये, दो सौ बीस रुपये अंडा। वैसे ऑटो ला डिग्गी ला दी यार, कर बंद डिग्गी। हाँ, ये देखो अंडे हैं, वाइट वाइट अंडे। संडे हो या मंडे, रोज खाओ अंडे। ਕੋਲਡ ਡਰਿੰਕ ਲੈ ਲਈ ਤੇ ਲੈ ਲਏ ਅੰਡੇ, ਉਹ ਤੋਂ ਬਾਅਦ ਲੈ ਲਏ ਡਾਇਪਰ, ਇੱਕ ਦੋ ਆਈਟਮ ਹੋਰ ਆ, ਉਹ ਲੈਂਦੇ ਆ ਤੇ ਸੇਠ ਜੀ ਨੂੰ ਕਰਦੇ ਆ ਪੇਮੈਂਟ। ਆ ਦੇਖੋ, ਮੌਸਮ ਤਾਂ ਅੱਜ ਸਾਫ਼ ਆ। ਉਹ ਅਜੇ ਮਫਰਲੀ ਉਤਾਰਦਾ ਮਤਕਾਨ ਤਾਰੇ ਸੀਗੀ ਸਿਰ ਨੂੰ। ਪਰ ਇੱਕ ਗੱਲ ਹੈ, ਜਦੋਂ ਉਹ ਉਤਾਰ ਕੇ ਬਾਹਰ ਨੂੰ ਠੰਡੀ ਹਵਾ ਤਾਂ ਮਹਿਸੂਸ ਹੁੰਦੀ ਹੈ, ਠੰਡੀ ਹਵਾ ਹੈ ਜ਼ਰੂਰ। ਤੇ ਆਪਾਂ ਸਮਾਨ ਵੀ ਲੈ ਲਿਆ ਦੁਕਾਨ ਦਾ। ਹੁਣ ਦੁਕਾਨ ਦਾ ਸਮਾਨ ਕਰ ਲਿਆ ਪੂਰਾ, ਜਿਹੜੀ ਜਿਹੜੀ ਵੈਰਾਈਟੀ ਸੀਗੀ। ਹੁਣ ਆਪਾਂ ਚੱਲੇ ਪਾਤੇ ਆਪਣਾ ਪਿੰਡ ਤੇ ਨਹੀਂ ਚੱਲਦੇ ਆ ਪਿੰਡ ਨੂੰ। ਟਾਈਮ ਸ਼ਾਮ ਦੇ ਚਾਰ ਵੱਜ ਕੇ ਦਸ ਮਿੰਟ ਹੋ ਗਏ। ਜਦੋਂ ਕੰਮ ਹੁੰਦਾ ਨਾ ਤਾਂ ਤਕਰੀਬਨ ਹਰੇਕ ਬੰਦੇ ਕੋਲ ਹੀ ਕੰਮ ਹੁੰਦਾ। ਹੁਣ ਇਹ ਨਵੇਂ ਸਾਲ ਤੋਂ ਬਾਅਦ ਕੰਮ ਤਾਂ ਠੀਕ ਰਿਹਾ, ਚਲੋ ਜੋ ਦੋ ਚਾਰ ਦਿਨ ਜਿਹੜਾ ਲਾਇਆ ਕੰਮ ਵਧੀਆ ਲਾਇਆ। ਪਰ ਅੱਜ ਅੱਠ ਤਰੀਕ ਆ, ਅੱਠ ਦਿਨਾਂ 'ਚ ਮਤਲਬ ਦੋ ਕੰਮ ਜਾਂ ਤਿੰਨ ਕੰਮ ਲੱਗੇ ਨੇ ਤੇ ਪੰਜ ਦਿਨ ਫ੍ਰੀ ਰਹੇ ਆ। ਅੱਡੇ ਤੇ ਆਪਣੇ ਸਟੈਂਡ ਤੇ ਬੈਠ ਕੇ ਆ ਘੁੰਮ ਕੇ ਆ ਗਏ ਆ। ਚਲੋ ਘੁੰਮ ਕੇ ਆ ਗਏ ਆ, ਚਲੋ ਮੰਨ ਕੇ ਚਲੋ ਵੀ ਆਪਣੀ ਮਾਰਕੀਟ 'ਚ ਆਪਣਾ ਦੁਕਾਨ ਦਾ ਆਉਂਦੇ ਹੋਏ ਸਮਾਨ ਲੈ ਕੇ ਆ ਗਏ। ਸਵਾਰੀ ਨਹੀਂ ਹੈ, ਕੰਮ ਰੁਕਿਆ ਹੋਇਆ, ਘਟਿਆ ਹੋਇਆ ਇਸ ਟਾਈਮ ਸਰਦੀ ਕਰਕੇ। ਇਹ ਦੇਖਦੇ ਹਾਂ ਲੋਹੜੀ ਤੋਂ ਬਾਅਦ ਖੋਲ੍ਹੇ ਜਾਂ ਲੋਹੜੀ ਦੇ ਦਿਨ ਇੱਕ ਦੋ ਦਿਨ ਤੋਂ ਬਾਅਦ ਖੋਲ੍ਹੇ ਆਉਣ ਜਾਣ 'ਚ ਕਿਤੇ। ਆ ਗਏ ਸੀਗੇ ਤੇ ਅੱਜ ਏਕਮ ਸਟਾਰ ਲੈ ਕੇ ਆਇਆ। ਏਕਮ ਸਟਾਰ ਦੇਖੋ ਕਿੱਥੇ ਲੈ ਕੇ ਆਇਆ, ਦਿਖਾਓ ਵੀ ਗੱਲ। ਵਾਹ ਜੀ ਵਾਹ, ਏਕਮ ਤਾਂ ਆਪਣੀ ਗੱਲ ਪਾ ਸਟਾਰ ਲੈ ਕੇ ਆਇਆ ਅੱਜ। ਮੈਮ ਨੇ ਸਟਾਰ ਦਿਆ ਹਨਾ ਓਏ, ਮੈਮ ਨੇ ਸਟਾਰ ਦਿਆ ਅੱਜ। ਕੀ ਕਰਾ ਦਾ ਹੈ ਓਏ?
ਮੰਮਾ ਜੀ, ਮੰਮਾ। ਇਸਨੇ ਥੱਪੜ ਵੀ ਨਹੀਂ ਇਸਨੇ।
ਕਰਾ ਗਿਆ ਥਾ ਹੈ ਕੰਮ?
ਕੰਮ ਠੀਕ ਕਰਦਾ।
ਕੰਮ ਠੀਕ ਕਰਾ ਦਾ?
ਹਾਂ।
ਵੈਰੀ। ਤੇ ਆਪਾਂ ਘਰੇ ਪਹੁੰਚ ਗਏ ਸੀਗੇ। ਇਹ ਦੋ ਬਾਲਟੀਆਂ ਆਪਾਂ ਭਰ ਲਈਆਂ ਗਰਮ ਪਾਣੀ ਦੀਆਂ ਤੇ ਇਹ 'ਚ ਘੋਲ ਲਏ ਸ਼ੈਂਪੂ, ਸਰਫ ਹੈ ਨਹੀਂ ਸੀਗਾ, ਸ਼ੈਂਪੂ ਘੋਲ ਲਏ। ਹੁਣ ਗੱਡੀ ਕਰਦੇ ਹਾਂ ਵਾਸ਼। ਵਾਸ਼ ਘਰ ਘਰ ਕਰਨ ਦਾ ਤਾਂ ਹੁਣ ਇਹ ਫਾਇਦਾ, ਕਿਉਂਕਿ ਜੇ ਆਪਾਂ ਨਾਰਮਲ ਕੀ ਗੇੜਾ ਲਾਓ ਨਾ ਲਾਓ, ਰਾਤੀ ਕਰਨਾ ਬਾਹਰ, ਇੰਨੇ ਬਾਹਰ ਖੜ੍ਹੇਗੀ ਤੇ ਉਸ ਜੰਮ ਜਾਣੀ ਆ, ਸਵੇਰ ਨੂੰ ਫਿਰ ਉਹੀ ਹਾਲ। ਆਪਾਂ ਵਾਸ਼ਿੰਗ 'ਚ ਦੋ ਢਾਈ ਸੌ ਲਾ ਤਾਂ ਦੇਵਾਂਗੇ, ਪਰ ਦੂਜੇ ਦਿਨ ਹਾਲ ਉਹੀ ਹੋ ਜਾਂਦਾ। ਇਸ ਕਰਕੇ ਆਪਾਂ ਸੋਚਿਆ ਵੀ ਆਪਾਂ ਘਰੇ ਹੀ ਧੋ ਲਈਏ, ਗਰਮ ਪਾਣੀ ਨਾਲ ਧੋਂਦੇ ਹਾਂ। ਹਾਂਜੀ, ਤੇ ਇੱਕ ਘੰਟਾ ਲੱਗਿਆ ਆਪਾਂ ਨੂੰ, ਇੱਕ ਘੰਟਾ ਕਿਆ ਪੌਣਾ ਕੁ ਘੰਟਾ ਲੱਗਿਆ ਗੱਡੀ ਵਾਸ਼ ਕਰਦੀ। ਅੰਦਰੋਂ ਤਾਂ ਆਪਾਂ ਆਪਣੇ ਸਟੈਂਡ 'ਚ ਕਰ ਲਾਂਗੇ ਸਾਫ਼। ਤੇ ਨਾਲੀ 'ਚ ਵੀ ਬਹੁਤ ਗੰਦ ਹੋ ਗਿਆ ਸੀਗਾ, ਨਾਲੀ 'ਚ ਵੀ ਯਾਰ ਲਿਆ ਸੀਗਾ ਜਸ ਤਰਫ ਨਾਲੀ ਸਾਫ਼ ਕਰਨ ਵਾਲਾ ਵੀ ਕੱਢਤਾ ਗੰਦ ਆ, ਸਵੇਰੇ ਚੱਕਿਆ ਜਾਏਗਾ। ਬਾਕੀ ਐਂ ਆ ਵੀ ਚਲੋ ਸਫਾਈ ਰਹਿੰਦੀ ਆ। ਆਹ ਮੋਟਰ ਮੋਟਰ ਬੰਦ ਕਰ ਦੇ, ਟੈਂਕੀ ਭਰ ਗਈ। ਸਵੇਰੇ ਉਸ ਉਸ ਕਰਨ ਕਰਨਾ, ਸਵੇਰੇ ਕੱਪੜਾ ਮਾਰਨਾ ਜ਼ਰੂਰੀ ਹੋ ਜਾਂਦਾ, ਫਿਰ ਉਹ ਆਪਣਾ ਜੰਮ ਜਿਹੀ ਜਾਂਦੀ ਹੈ ਝੋਸ। ਆਪਣੀ ਹੋ ਗਈ ਮੈਗੀ ਤਿਆਰ, ਬੱਚੇ ਖਾ ਰਹੇ ਕੁਲਚੇ। ਉਹ ਉਹ ਟੀਮ ਹੈਗੀ ਕੁਲਚਿਆਂ 'ਚ ਵੀ ਜੀ। ਉਹਨੂੰ ਨਹੀਂ ਪਤਾ ਕਿ ਆਪਣੀ ਮੈਗੀ ਬਣੀ ਹੋਈ ਹੈ। ਜੇ ਪਤਾ ਲੱਗ ਗਿਆ ਫਿਰ ਕਹਾਂਗੇ ਮੈਗੀ ਬਣ ਗਈ ਜੀ ਉਹ। ਤੇ ਇੱਕ ਮੈंने ਇੱਕ ਉਹਨੂੰ ਪਤਾ ਹੈ, ਉਹ ਬੈਗ ਉਹ ਟੰਗਿਆ ਰਹਾ ਨਾ ਇਹਨੇ। ਦੇਖ ਮੈਂ ਤਾਂ ਪੁੱਛਿਆ ਨਹੀਂ, ਸਾਰਾ ਖੜਾ ਦਿਆ। ਇਹਨੂੰ ਪਤਾ ਹੈ ਇਸ ਬੈਗ ਹੈ, ਜਾਦੂ ਵਾਲਾ ਬੈਗ ਹੈ, ਇਹਨਾਂ ਕੁਛ ਨਾ ਕੁਛ ਖਾਣੇ ਨੂੰ ਮਿਲੇ ਜਾ ਕਰੇ। ਟੌਫੀਆਂ, ਉਹ ਮੂੰਗਫਲੀਆਂ ਪਈਆਂ, ਬਿਸਕੁਟ ਪਏ ਆ, ਡਾਇਪਰ ਵੀ ਪਿਆ ਇਸਕਾ ਹੈ ਵੀ। ਤੁਹਾਨੂੰ ਪਤਾ ਤਾਂ ਇਸਮੇਂ ਕੁਛ ਪਿਆ ਹੈ ਹੈ ਕੰਮ ਤੁਹਾਨੂੰ ਪਤਾ ਤਾਂ ਇਸਮੇਂ ਕੁਛ ਪਿਆ ਹੈ ਹੈ ਉਹ ਦੇਖ ਲੈ, ਦੇਖ ਲੈ, ਹੈ ਨਾ ਖਿਲਾੜੀ ਹੈ ਬੰਦਾ, ਨੂੰ ਪਤਾ ਜੇ ਬੱਚੇ ਨੂੰ ਹਵਾ ਵੀ ਕਿਹੜੀ ਚੀਜ਼ ਕਿੱਥੇ ਪਈ ਹੈ। ਇਸ ਦਾ ਰੋਜ਼ ਦਾ ਤਜਰਬਾ ਹੈ, ਰੋਜ਼ ਇਸੀ ਬੈਗ ਨੂੰ ਇੱਕ ਉਹ ਲਿਫਾਫਾ ਟੰਗ ਰਿਹਾ ਪਰਾ ਪੁੰਜੇ ਮਾ ਇਹਨੇ ਮਾਰਨੇ ਮਾਰਨਾ ਹੱਥ ਉਸਨੂੰ। ਚਲੋ ਜੀ, ਹੁਣ ਇਹ ਪੈਕ ਕਰ ਰਿਹਾ। ਪਹਿਲਾਂ ਖੜਾ ਤੇ ਆਪਣਾ ਡਾਇਪਰ ਵੀ ਲੈ ਦੇਖਿਆ, ਫਿਰ ਇਹਦਾ ਕੱਢਿਆ, ਹੁਣ ਲਾ ਕੇ ਪੈਕਿੰਗ ਕਰਨੇ ਵਾ ਆਪਣੀ। ਇਹ ਵੀ ਇਹਨੇ ਕੱਢਣੀਆਂ ਟੌਫੀਆਂ। ਇਹ ਇਹ ਟੰਗ ਦਿਆ ਬੈਗ ਆਪਣਾ। ਇਹ ਇਹ ਕੰਮ ਆ ਜੀ, ਇਹ ਕੰਮ। ਇਹ ਚਲੋ ਜੀ, ਕਰ ਲਈ ਟੌਫੀਆਂ ਇਕੱਠੀਆਂ, ਹੁਣ ਭੱਜੇਗਾ ਅੰਦਰ ਨੂੰ। ਲੋਹੜੀ ਆ ਨਾਲੇ ਲੋਹੜੀ ਦਾ ਇੱਕ ਹੋਰ ਸਮਾਨ ਪਿਆ ਵਾ ਦੁਕਾਨ ਮਾ, ਫੇਰ ਔਖਾ ਹੋ ਜਾਏਗਾ ਯਾਰ। ਕੁਛ ਕੁੜੀ ਕਰਕੇ ਉਹਨਾਂ ਲੋਹੜੀ ਮਨਾਉਣੀ ਆ ਐਤਵਾਰ ਨੂੰ। ਚੰਨੀ ਮਜ਼ਾ ਹੋਰ ਕੰਮ ਸਾਰਾ ਹੀ। ਹਾਂਜੀ ਦੋਸਤੋ, ਤੇ ਆਪਾਂ ਕਰਿਆ ਦੁਕਾਨ ਬੰਦ। ਟਾਈਮ ਹੋ ਗਿਆ ਰਾਤ ਦੇ ਨੌ ਚਾਲੀ। ਫੌਜੀ ਬੈਠਾ ਸੀਗਾ ਆਪਣੀ ਦੁਕਾਨ ਤੇ, ਇਹ ਵੀ ਅੱਧਾ ਘੰਟਾ ਲਾਇਆ ਆ। ਬੈਠੇ ਗੱਲਾਂ ਬਾਤਾਂ ਮਾਰ ਕੇ ਆ ਗਏ। ਹੁਣ ਪਹੁੰਚ ਗਏ ਹਾਂ ਘਰੇ ਆਪਾਂ। ਹਾਂ ਵੀ ਕੀ ਹਾਲ ਆ? ਇਹ ਖੜਾ ਬੰਦਾ ਆਪਣਾ। ਤੇ ਬਲੌਗ ਕਰਦੇ ਆ ਖਤਮ।